ਅੰਮ੍ਰਿਤਸਰ ਸਫਾਈ ਮਜ਼ਦੂਰ ਯੂਨੀਅਨ ਸਬੰਧਤ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਸ੍ਰੀ ਨਰੇਸ਼ ਕੁਮਾਰ ਜੀ ਦੀ ਅਗਵਾਈ ਹੇਠ ਨਗਰ ਨਿਗਮ ਦਫ਼ਤਰ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਯੂਨੀਅਨ ਦੇ ਜਨਰਲ ਸੈਕਟਰੀ ਸਹੋਤਾ, ਗੁਰਚਰਨ ਚੀਦਾ, ਵੀਰ ਸਿੰਘ, ਰਤਨ ਲਾਲ ਬਿੱਲਾ, ਮੰਗਲ ਸਿੰਘ ਸਹੋਤਾ, ਸੁਖਦੇਵ ਸਿੰਘ, ਵਿਕਰਮ ਗਿੱਲ, ਬਲਦੇਵ ਰਾਜ, ਦਾਰਾ ਸਿੰਘ, ਕੁਲਵੰਤ ਸਿੰਘ, ਚੇਅਰਮੈਨ ਬੂਟਾ ਬਰਾੜ ਅਤੇ ਆਦਿ ਮੈਂਬਰ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮਜ਼ਦੂਰ ਯੂਨੀਅਨ ਜਿੰਦਾਬਾਦ।
ਮੈਂ ਨਰੇਸ਼ ਪ੍ਰਧਾਨ, ਸਫਾਈ ਮਜ਼ਦੂਰ ਯੂਨੀਅਨ ਸੰਬੰਧੀ ਭਾਰਤੀ ਮਜ਼ਦੂਰ ਸੰਘ ਵੱਲੋਂ। ਇਹ ਅੱਜ ਇਸ ਕਰਕੇ ਕੀਤਾ ਜੀ, ਸਾਡੀਆਂ ਜਿਹੜੀਆਂ ਬੜੀ ਕਾਫੀ ਚਿਰ ਤੋਂ ਸਾਡੀਆਂ ਮੰਗਾਂ ਚੱਲਦੀਆਂ ਆ ਰਹੀਆਂ ਆ, ਉਹ ਨਹੀਂ ਮੰਨੀਆਂ ਗਈਆਂ ਜੀ। ਤੇ ਉਹਦੇ ਕਰਕੇ ਆਪਾਂ ਅਸੀਂ ਸਾਰੇ ਇਕੱਠੇ ਹੋਏ ਆ ਕਿ ਆਪਾਂ 29 ਤਰੀਕ ਨੂੰ ਆਪਣਾ ਡਿਮਾਂਡ ਨੋਟ ਵੀ ਦਿੱਤਾ ਸੀ ਕਿ ਜਿਹਦੀ ਨਹੀਂ ਸੁਣਾਈ ਹੋਈ। ਫਿਰ ਆਪਾਂ ਮਤਲਬ ਕਿ ਸ਼ੁੱਕਰਵਾਰ ਫਿਰ ਦਿੱਤਾ ਜੇ, ਉਹਦੇ ਕਰਕੇ ਸੋਮਵਾਰ ਆਪਾਂ ਦਿੱਤਾ ਕਿ ਸੋਮਵਾਰ ਆਪਾਂ ਆਪਣੇ ਧਰਨਾ ਲਗਾਉਣਾ ਜਾਂ ਇੱਥੇ ਬਹਿਣਾ ਜੇ। ਇਹ ਗੇਟ ਮੀਟਿੰਗ ਵਾਂਗੂ ਆਪਾਂ ਕੀਤਾ ਜੇ ਕਿ ਜਿਹੜੀ ਸਾਡੀ ਮਜ਼ਦੂਰਾਂ ਦੀ ਇੱਕ ਮੰਗਾਂ ਆ ਗਈਆਂ ਆ, ਉਹਦਾ ਵਧੀਕ ਜਿਹੜਾ ਸਾਡਾ ਪੀਐਫ ਦੀਆਂ ਕਾਪੀਆਂ ਦਾ, ਸਾਡਾ ਪੀਐਫ ਦਾ ਬਕਾਇਆ ਆ, ਸਾਨੂੰ ਪਤਾ ਸਾਡੇ ਜਿਹੜਾ ਖਾਤੇ ਸਾਡੇ ਬਿਲਕੁਲ ਜ਼ੀਰੋ ਹੈਗੇ ਆ, ਸਾਨੂੰ ਪਤਾ ਹੀ ਨਹੀਂ ਸਾਡੇ ਖਾਤੇ 'ਚ ਕੀ ਹੈਗਾ, ਕਿ ਜਿਹੜਾ 2014 ਤੋਂ ਸਾਡਾ ਕੱਟਦਾ ਆ ਰਿਹਾ ਅੱਜ ਤੱਕ, ਕਿ ਘੱਟ ਤੋਂ ਘੱਟ ਵੀ 3-4 ਲੱਖ ਜਾਂ 5-6 ਲੱਖ ਤੱਕ ਹੋਣਾ ਚਾਹੀਦਾ ਸਾਡੇ ਖਾਤੇ ਦੇ ਵਿੱਚ। ਸਾਡੇ ਖਾਤੇ ਬਿਲਕੁਲ ਕਿ ਮੰਨ ਲਓ ਜ਼ੀਰੋ ਹੀ ਹੈਗਾ ਜੇ, ਕਿ ਕੁਛ ਨਹੀਂ ਹੈਗਾ। ਉਹਦੀ ਆਪਾਂ ਮੰਗ ਕੀਤੀ ਹੈ ਕਿ ਸਾਨੂੰ ਸਾਡੇ ਪੀਐਫ ਦੀ ਕਾਪੀਆਂ ਦਿੱਤੀਆਂ ਜਾਣ, ਕਿ ਜੋ ਕਿ ਉਹਦੀ ਸਾਨੂੰ ਸਟੇਟਮੈਂਟ ਦਿੱਤੀ ਜਾਵੇ ਪ੍ਰਿੰਟਰ ਕਰਕੇ ਸਾਰਿਆਂ ਨੂੰ। ਜਦੋਂ ਵੀ ਕੋਈ ਕੰਮ ਹੁੰਦਾ ਹੈ, ਆਪਾਂ ਜਾਂਦੇ ਇਹਨਾਂ ਕੋਲ, ਸਾਨੂੰ ਕਿਹਾ ਜਾਂਦਾ ਹੈ, ਪਿੱਛੇ ਡੀਸੀਐਫ ਨੂੰ ਕਿਹਾ ਗਿਆ, ਮਨੂ ਸ਼ਰਮਾ ਜੀ ਨੂੰ ਤੇ ਸੰਦੀਪ ਆਪਣੇ ਕਮਿਸ਼ਨਰ ਸਾਹਿਬ ਹੀ ਦੀ ਆਪਣੇ ਰਿਸ਼ੀ ਜੀ, ਤੇ ਉਹਨਾਂ ਨੇ ਮੱਕੀ ਸਾਨੂੰ ਕਿਹਾ ਸੀ ਕਿ ਤੁਹਾਡੇ ਕੰਮ ਜਲਦੀ ਜਲਦੀ ਆਪਾਂ ਕਰਾ ਦਾਂਗੇ। ਜਦੋਂ ਸਾਡੀ ਉਹਨਾਂ ਨਾਲ ਮੀਟਿੰਗ ਹੋਈ ਸੀ, ਇਹਨੇ ਡਿਊਟੀਆਂ ਲਾਈਆਂ ਸਾਡੀ, ਉਹ ਕੋਈ ਡਿਊਟੀ ਕਿਸੇ ਨੇ ਨਿਭਾਈ ਨਹੀਂ ਜੇ। ਉੱਥੇ ਦਾ ਉੱਥੇ ਹੀ ਕੰਮ ਰੁਕਿਆ ਜੇ, ਬਸ ਆਨੇ ਆ ਚਲੇ ਜਾਂਦੇ, ਆਨੇ ਆ ਚਲੇ ਜਾਂਦੇ ਆ। ਦੇਖੋ, ਮਜ਼ਦੂਰ ਏਕਤਾ ਆ, ਸਾਡੇ ਮਜ਼ਦੂਰ ਭਰਾ ਆ, ਆਪਾਂ ਸਵੇਰੇ ਤੜਕੇ ਉੱਠਦੇ ਆ, ਆਪਣੀਆਂ ਕਿ ਹਾਜ਼ਰੀ ਤੇ ਜਾਂਦੇ ਆ, ਹਾਜ਼ਰੀ ਲਵਾ ਕੇ ਬੀਟਾ ਜਾਂਦੇ, ਕੰਮ ਕਰਦੇ ਆ। ਉੱਥੋਂ 2, 1, 1:30 ਵਜੇ ਤੱਕ, 2 ਵਜੇ ਤੱਕ ਕੰਮ ਕਰਦੇ ਆ। ਫਿਰ ਆਪਾਂ ਦਫ਼ਤਰੇ ਆਉਂਦੇ ਆ। ਦਫ਼ਤਰ ਆ ਕੇ ਜਦੋਂ ਸੀਟਾਂ ਤੇ ਸਾਨੂੰ ਸੀਟਾਂ ਕੋਈ ਮਿਲਦਾ ਹੀ ਨਹੀਂ ਹੈਗਾ ਜੀ। ਸਾਡੇ ਕੰਮ ਹੀ ਨਹੀਂ ਹੁੰਦੇ, ਬਸ ਧੱਕੇ ਧੁੱਕੇ ਖਾ ਕੇ ਚਲੇ ਜਾਂਦੇ ਆ ਕਿ ਮਜ਼ਦੂਰ ਦਾ ਕੋਈ, ਸਾਡੇ ਸਫਾਈ ਕਰਮਚਾਰੀ ਦਾ ਕੋਈ ਕੰਮ ਨਹੀਂ ਹੋ ਰਿਹਾ ਜੇ। ਤੇ ਇਸ ਕਰਕੇ ਆਪਾਂ ਅੱਜ ਇਕੱਠੇ ਹੋਏ ਆ ਕਿ ਆਪਾਂ ਆਪਣਾ ਜਿਹੜੇ ਹੱਕ ਲੈ ਕੇ ਛੱਡਣਾ ਜੇ। ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਆ।
ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਅੱਜ ਹੁੰਦੀਆਂ?
ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਆਪਾਂ ਬੈਠੇ ਆ ਧਰਨੇ ਤੇ। ਜਦੋਂ ਤੱਕ ਸਾਡਾ ਨਹੀਂ ਇਹਨਾਂ ਹੱਕ ਸਾਨੂੰ ਦੇਣਗੇ, ਆਪਾਂ ਇੱਥੋਂ ਉੱਠਣਾ ਨਹੀਂ ਆ। ਇਹ ਅੱਜ ਇੰਨੇ ਕੁ ਆ, ਕੱਲ੍ਹ ਇਹ ਤੋਂ ਜ਼ਿਆਦਾ ਹੋਣਗੇ, ਪਰਸੋਂ ਇਹ ਤੋਂ ਹੀ ਜ਼ਿਆਦਾ ਹੋਣਗੇ।
ਪ੍ਰਧਾਨ ਜੀ, ਇਹ ਮੰਗਾਂ ਤੁਹਾਡੀਆਂ ਜਾਇਜ਼ ਮੰਗਾਂ, ਪਰ ਕਾਰਨ ਕੀ ਸਮਝਦੇ ਹੋ ਕਿ ਜੇ ਮੰਗਾਂ ਪੂਰੀਆਂ ਨਹੀਂ ਹੋਣ ਕਾਰਨ?
ਇਹ ਕੋਈ ਇਹ ਕਾਰਨ ਜੀ ਦੇਖੋ, ਸਾਡੀ ਕਾਰਨ ਇਹ ਸਮਝਦੇ ਕਿ ਸਾਡੀ ਏਕਤਾ ਨਹੀਂ ਹੈਗੀ। ਸਾਡੀ ਏਕਤਾ ਬਹੁਤ ਹੈਗੀ ਜੇ। ਕਹਿੰਦੇ ਜੇ ਸਫਾਈ ਮਜ਼ਦੂਰ ਉੱਠ ਜਾਵੇ ਨਾ ਤੇ ਚੰਗੇ ਚੰਗੇ ਦੇ ਗੋਡੇ ਟਿਕ ਜਾਂਦੇ ਆ। ਤੇ ਇਹਨਾਂ ਨੂੰ ਪਤਾ ਵੀ ਹੈ ਕਿ 2012 ਦੇ ਵਿੱਚ ਆਪਾਂ ਜਦੋਂ ਆਪਣੀ ਏਕਤਾ ਕੀਤੀ ਸੀ ਤੇ ਉਦੋਂ ਆਪਣੇ ਹੱਕ ਲੈ ਕੇ ਆਪਣੇ ਬੱਚੇ ਦੀ ਰੋਟੀ ਉੱਠੇ ਹਾਂ, ਤੇ ਅੱਜ ਵੀ ਆਪਾਂ ਉਹੀ ਕਰਨਾ ਜੇ ਕਿ ਆਪਣੇ ਹੱਕਾਂ ਵਾਸਤੇ ਆਪਾਂ ਖਲੋਤੇ ਆ। ਜਿਹੜੀ ਇਹ ਮੰਗ ਹੈ ਸਾਡੀ ਪੀਐਫ ਦੀ ਕਾਪੀਆਂ ਦੀ, ਆਨਲਾਈਨ ਤਨਖਾਹ ਦੀ ਹੈਗੀ ਜੇ, ਕਿ ਸਾਡੀ ਜਿਹੜੀ ਤਨਖਾਹ ਆਨਲਾਈਨ ਹੋਣੀ ਚਾਹੀਦੀ ਆ, ਕਿ ਸਾਡਾ ਡਾਟਾ ਜਿਹੜਾ ਆਨਲਾਈਨ ਚੜ੍ਹਨਾ ਚਾਹੀਦਾ, ਜਿਹਦੇ ਨਾਲ ਕੋਈ ਛੇੜਛਾੜ ਨਾ ਹੋਵੇ। ਕੋਈ ਨਜਾਇਜ਼ ਮੰਗਾਂ ਨਹੀਂ, ਸਾਡੀ ਜਾਇਜ਼ ਮੰਗਾਂ ਹੈਗੀਆਂ ਜੇ। ਸਾਡਾ ਜਿਹੜਾ 6 ਦਾ ਡੀਏ ਬਕਾਇਆ ਬਣਦਾ ਆ, ਸਾਡੇ ਬਕਾਇਆ ਜਿਹੜਾ ਬਣਦਾ ਸਾਨੂੰ ਦਿੱਤਾ ਜਾਵੇ।
ਕਿੰਨੇ ਕੁ ਕਰਮਚਾਰੀ ਨਾਲ ਅੱਜ ਹੈਗੇ?
ਕਰਮਚਾਰੀ ਤਾਂ ਘੱਟ ਤੋਂ ਘੱਟ 200-250 ਬੰਦਾ ਹੈਗਾ ਸੀ ਸਾਡਾ, ਹਜੇ ਅੰਦਰ ਇੱਧਰ ਬਲਕਿ ਗਏ ਆ, ਬਾਕੀ ਸਾਡੇ ਨਾਲ ਹੀ ਖਲੋਤੇ ਆ, ਇੱਥੇ ਧਰਨੇ ਤੇ ਬੈਠੇ ਆ। ਮੁਲਾਜ਼ਮ ਤੇ ਬਹੁਤ ਹੀ, ਪਰ ਪ੍ਰਸ਼ਾਸਨ ਡੱਕਦਾ ਵੀ ਪਿਆ ਜੇ, ਪਰ ਸਾਡੇ ਮੁਲਾਜ਼ਮ ਨਹੀਂ ਡੱਕਦੇ ਪਏ, ਕਿਉਂਕਿ ਆਪਾਂ ਆਪਣੇ ਹੱਕ ਵਾਸਤੇ ਲੜ ਰਹੇ, ਆਪਾਂ ਕੋਈ ਨਜਾਇਜ਼ ਨਹੀਂ ਕਰ ਰਹੇ ਕਿਸੇ ਨਾਲ। ਇਹਨਾਂ ਦਾ ਕੁੱਤਿਆਂ ਦਾ 20-20 ਹਜ਼ਾਰ ਰੁਪਇਆ ਖਰਚਾ ਜੇ, ਕਿ ਸਾਡੀਆਂ ਤਨਖਾਹਾਂ ਨੂੰ ਨੋਚਦੇ ਹੈਗੇ ਕਿ 30,000 ਰੁਪਇਆ ਲੈਂਦੇ ਪਏ ਆ। ਸਾਡੇ 30,000 ਦੇ ਤੋਂ ਉੱਪਰ 1 ਰੁਪਈਆ ਨਹੀਂ ਸਾਡੇ ਕੋਲ ਬਚਦਾ। ਸਾਰੇ ਦੇ ਕਰਜ਼ਾਈ ਥੱਲੇ ਹੋਏ ਪਏ ਆ, ਸਾਰੇ ਦੇ ਕਰਜ਼ੇ ਥੱਲੇ ਦੱਬੇ ਹੋਏ ਆ, ਕਿ ਸਾਡੇ ਤਾਂ 23-24 ਨੂੰ ਅੱਗੇ ਤਨਖਾਹਾਂ ਹੁੰਦੀਆਂ ਤੇ ਕਰਜ਼ਾ ਨਾ ਚੁੱਕੇ ਤੇ ਕੀ ਕਰੀਏ? ਮੈਂ ਤੇ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਾਂਗਾ, ਜੇ ਤਨਖਾਹ ਸਾਡੀ ਆ, 1 ਤੋਂ ਲੈ ਕੇ 7 ਤਰੀਕ ਤੱਕ ਸਾਡੀ ਤਨਖਾਹ ਪੈਣੀ ਚਾਹੀਦੀ ਸਾਡੇ ਖਾਤਿਆਂ ਦੇ ਵਿੱਚ, ਇਸ ਲਈ ਕਿ ਉਹ ਵੀ ਆਨਲਾਈਨ ਸਾਡੀ, ਕਿ ਜਿਹੜਾ ਕਿ ਕਿਸੇ ਨੂੰ ਕੋਈ ਮੁਸ਼ਕਲ ਨਾ ਹੋਵੇ। ਹੋਰ ਦੂਸਰੀ ਮੰਗ ਸਾਡੀ ਹੈਗੀ ਆ ਕਿ ਜਿਹੜੀ ਸਾਡੀ ਪੈਨਸ਼ਨ ਆ 2004 ਵਾਲੀ, ਉਹ ਸਾਡੀ ਬਹਾਲ ਹੋਣੀ ਚਾਹੀਦੀ ਆ। ਕਿ ਪ੍ਰਸ਼ਾਸਨ ਨੂੰ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹਦੇ ਵੱਲ ਸਾਡਾ ਮਤਲਬ ਕਿ ਧਿਆਨ ਦਿੱਤਾ ਜਾਵੇ। ਕਿ ਦੇਖੋ, ਦਿੱਲੀ ਵੀ ਧਰਨਾ ਲੱਗਾ ਸੀ, ਤੇ ਲਾ ਕੇ ਵੀ ਆਏ ਹਾਂ, ਜੰਤਰ ਮੰਤਰ ਵੀ ਗਏ ਹਾਂ, ਠੀਕ ਹੈ ਜੀ, ਹੁਣ ਪਟਿਆਲੇ ਵੀ ਹੋਇਆ ਸੀ। ਤੇ ਇਸ ਕਰਕੇ ਆਪਾਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰ ਕਿ ਇਹ ਕੋਈ ਨਜਾਇਜ਼ ਮੰਗ ਨਹੀਂ, ਜਾਇਜ਼ ਮੰਗ ਹੈਗੀ ਆ।
ਮੈਂ ਜਗਦੀਸ਼ ਗਿੱਲ, ਜ਼ਿਲ੍ਹਾ ਜਨਰਲ ਸੈਕਟਰੀ, ਭਾਰਤੀ ਮਜ਼ਦੂਰ ਸੰਘ, ਸ਼ਾਬਾਸ਼ ਇਹਨਾਂ ਦੇ ਨਰੇਸ਼ ਦੀ ਟੀਮ ਦੇ, ਕਿ ਜਿਹੜਾ ਇਹਨਾਂ ਨੇ 29 ਜਨਵਰੀ ਨੂੰ ਜਿਹੜਾ ਇਹਨਾਂ ਨੇ ਡਿਮਾਂਡ ਨੋਟਿਸ ਦਿੱਤਾ, ਉਸ ਤੋਂ ਪਹਿਲੇ ਵੀ ਟੇਬਲ ਟਾਕਾਂ ਹੋਈਆਂ ਨੇ, ਜਿਸ ਦੀਆਂ ਇਹਨਾਂ ਦੇ ਕੋਲ ਮੌਜੂਦਾ ਪ੍ਰੋਸੀਡਿੰਗਾਂ ਨੇ ਕਿ ਕਿਹਦੀ ਜ਼ਿੰਮੇਵਾਰੀ ਕੀ ਲਾਈ ਗਈ ਹੈ, ਅਫਸਰ ਦੀ ਕਿਹਦੀ ਕੀ ਲਾਈ ਗਈ ਆ। ਲੇਕਿਨ ਜਦ ਵੀ ਇਹ ਉਹਨਾਂ ਨੂੰ ਜਾ ਕੇ ਟੇਬਲ ਟਾਕ ਕਰਨ ਵਾਸਤੇ ਗਏ ਆ ਤੇ ਉਹਨਾਂ ਦੇ ਜੂੰ ਤੱਕ ਨਹੀਂ ਰਿੰਗਦੀ। ਇਸ ਕਰਕੇ ਦੁਬਾਰਾ ਤੋਂ ਜਿਹੜਾ ਨਾ 29 ਦਾ ਡਿਮਾਂਡ ਨੋਟ ਦਿੱਤਾ, ਉਹਦੇ 'ਚ ਬਿਲਕੁਲ ਜਾਇਜ਼ ਮੰਗਾਂ ਨੇ। ਇਹਨਾਂ ਨੇ ਬਿਲਕੁਲ ਘੋਖ ਕੇ ਉਹੀ ਜਾਇਜ਼ ਡਿਮਾਂਡਾਂ ਪਾਈਆਂ ਨੇ ਜਿਹੜੀਆਂ ਕਿ ਸਾਡੀਆਂ ਜ਼ਰੂਰੀ ਆ। ਅੱਜ ਸਾਡਾ ਜਿਹੜਾ ਪ੍ਰੋਵੀਡੈਂਟ ਫੰਡ ਕੱਟਿਆ ਤੇ ਜਾ ਰਿਹਾ, ਲੇਕਿਨ ਉਹ ਕੱਟ ਕੇ ਕਿੱਥੇ ਜਾ ਰਿਹਾ, ਉਹਦਾ ਪਤਾ ਲਾਣਾ ਜ਼ਰੂਰੀ ਆ। ਇਹ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਵੀ ਸਾਡਾ ਸਾਥ ਦਿਓ ਕਿ ਸਾਡਾ ਪ੍ਰੋਵੀਡੈਂਟ ਫੰਡ ਜਿਹੜਾ ਕੱਟਿਆ ਤੇ ਜਾ ਰਿਹਾ, ਲੇਕਿਨ ਉਹ ਕਿੱਥੇ ਜਾ ਰਿਹਾ, ਉਹ ਕਿੱਥੇ ਜਮ੍ਹਾਂ ਕਰਾਉਣ ਡਏ ਆ, ਸਾਡੇ ਕਿਉਂ ਨਹੀਂ ਫੰਡਾਂ ਦੇ ਵਿੱਚ ਪੈਸੇ ਹੈਗੇ, ਜਾਂ ਸਾਡੀਆਂ ਜਿਹੜੀਆਂ ਪ੍ਰੋਵੀਡੈਂਟ ਫੰਡ ਬੁੱਕਾਂ ਨੇ ਉਹਨਾਂ ਨੂੰ ਕਲੀਅਰ ਕਿਉਂ ਨਹੀਂ ਕਰਦੇ, ਉਹਨਾਂ ਨੂੰ ਹਰ ਵੇਲੇ ਟਾਲ ਮਟਾਲਾ ਕਰਦੇ ਆ। ਸਾਡਾ ਪੱਕਾ ਮੁਲਾਜ਼ਮ ਜਿੰਨਾ ਵਾ, ਅਗਰ ਜੇ ਉਹਦਾ ਤਕਰੀਬਨ ਅਸੀਂ ਜਾਇਜ਼ਾ ਲਈਏ ਵੀ ਕਿੰਨੀ ਫੰਡ ਮਹੀਨੇ ਦੀ ਕੱਟੀ ਜਾਂਦੀ ਆ, ਇਹਨਾਂ ਕੋਲ ਜਵਾਬ ਅਸੀਂ ਲੈਣਾ ਕਿ ਫੰਡ ਜਾਂਦੀ ਕਿੱਥੇ ਆ, ਸਾਡੇ ਖਾਤਿਆਂ 'ਚ ਫੰਡ ਕਿਉਂ ਨਹੀਂ ਜਾਂਦੀ। ਕਈ ਐਸੇ ਵੀ ਲੋਕ ਮੈਨੂੰ ਮਿਲੇ ਕਿ ਉਹ ਜਿਨ੍ਹਾਂ ਨੇ ਐਲਸੀਆਂ ਕਰਾਈਆਂ ਨੇ ਨਾ, ਜੀਵਨ ਬੀਮੇ ਕਰਵਾਏ ਆ, ਉਹਨਾਂ ਦੀਆਂ ਵੀ ਕਿਸ਼ਤਾਂ ਜਾ ਰਹੀਆਂ, ਉਹਨਾਂ ਦੀਆਂ ਵੀ ਕਿਸ਼ਤਾਂ ਦਾ ਨਹੀਂ ਪਤਾ ਲੱਗਣ ਡਿਆ ਕਿ ਕਿੱਥੇ ਜਾ ਰਿਹਾ ਵਾ। ਜੋ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਘੋਖ ਕੇ ਜਿਹੜੀਆਂ ਤੁਹਾਡੇ ਦਰਬਾਰ ਤੇ ਭੇਜੀਆਂ ਨੇ, ਹੁਣ ਇਹਨਾਂ ਨੇ ਨਹੀਂ ਘੋਖਣੀਆਂ, ਉਹ ਤੁਸੀਂ ਘੋਖੋ, ਕਮਿਸ਼ਨਰ ਤੁਸੀਂ ਘੋਖੋ, ਜਿਹੜੇ ਲੋਕਲ ਅਧਿਕਾਰੀ ਨੇ ਸਾਡੇ ਸ਼ਹਿਰ ਦੇ ਉਹ ਘੋਖਣ ਕਿ ਅਸੀਂ ਇਹਨਾਂ ਨੂੰ ਕੀ ਘੋਖਣਾ, ਇਹਨਾਂ ਨੇ ਘੋਖ ਕੇ ਦੇਤਾ, ਹੁਣ ਉਹਨਾਂ ਨੇ ਘੋਖਣਾ ਆ ਕਿ ਵਾਕਈ ਇਹ ਨਜਾਇਜ਼ ਵਾ ਕਿ ਜਾਇਜ਼ ਆ।